ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਵੱਖਰੀ ਨਿਊਜ਼ ਜ਼ਰੂਰ ਲੈ ਕੇ ਆਉਂਦੇ ਹਾਂ, ਤਾਂ ਅੱਜ ਇੱਕ ਹੋਰ ਨਿਊਜ਼ ਲੈ ਕੇ ਆਏ ਹਾਂ, ਕਿਉਂਕਿ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ। ਤੁਸੀਂ ਖੁਦ ਦੇਖ ਸਕਦੇ ਹੋ ਕਿ ਨੌਜਵਾਨ ਮੁੰਡੇ, ਇੱਥੋਂ ਤੱਕ ਕਿ ਕੁੜੀਆਂ ਵੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਮੁੰਡੇ ਨੂੰ ਫੜਿਆ ਹੋਇਆ, ਉਸਨੇ ਸ਼੍ਰੀ ਸਾਹਿਬ ਪਾਇਆ ਪਰ ਸਿਰ ਤੋਂ ਮੋਨਾ। ਤੇ ਇਹ ਸਾਰਾ ਕੁਝ ਕਾਹਦੇ ਪਿੱਛੇ ਹੋ ਰਿਹਾ? ਨਸ਼ੇ ਪਿੱਛੇ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਿਅਕਤੀ ਆ, ਜਿਹੜਾ ਮੁੰਡਾ ਆ, ਇਹ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ ਅਤੇ ਚੋਰੀ ਕਰਨ ਦੇ ਵਾਸਤੇ ਕਿਸੇ ਹੋਰ ਨੇ ਸ਼ਹਿਰ ਦੇ ਵਿੱਚ ਆਇਆ, ਜਿੱਥੇ ਲੋਕਾਂ ਨੇ ਇਸ ਨੂੰ ਕਾਬੂ ਕੀਤਾ ਤੇ ਜਦੋਂ ਫੜ ਲਿਆ ਇਸ ਨੂੰ, ਫੜਨ ਤੋਂ ਬਾਅਦ ਜਦੋਂ ਇਸ ਦਾ ਹੁਲੀਆ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਇਹ ਤਾਂ ਇੱਕ ਤਰੀਕੇ ਦਾ ਨਸ਼ੇੜੀ ਆ, ਜੋ ਕਿ ਚੋਰੀ ਕਰਕੇ ਆਪਣਾ ਨਸ਼ਾ ਪੂਰਾ ਕਰਦਾ ਸੀ, ਪਰ ਇਸ ਨੇ ਸ਼੍ਰੀ ਸਾਹਿਬ ਪਾ ਕੇ ਜਿਹੜੀ ਕਿ ਬੇਅਦਬੀ ਕੀਤੀ ਹੈ। ਸਿਰ ਤੋਂ ਇਹ ਮੋਨਾ, ਸਿਰਫ ਇਸ ਨੇ ਲੁੱਟਾਂ ਖੋਹਾਂ ਚੋਰੀਆਂ ਕਰਨ ਦੇ ਵਾਸਤੇ ਇਸ ਨੇ ਜਿਹੜਾ ਕਿ ਇਸ ਤਰੀਕੇ ਦੇ ਨਾਲ ਪਹਿਰਾਵਾ ਪਾਇਆ, ਗੁਰਸਿੱਖੀ ਨੂੰ ਜਿਹੜੇ ਕਿ ਢਾਹ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਲੋਕਾਂ ਨੇ ਕਾਫੀ ਇਸ ਦੀ ਜਿਹੜੀ ਕਿ ਕੁੱਟਮਾਰ ਕੀਤੀ ਜਾਂਦੀ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦਾ ਜਿਹੜਾ ਹੁਲੀਆ। ਤਾਂ ਕਿਉਂ ਲੋਕ ਗਲਤ ਰਾਹ ਤੇ ਤਾਂ ਖੁਦ ਪੈ ਰਹੇ ਨੇ, ਪਰ ਗਲਤ ਰਾਹ ਦੇ ਉੱਤੇ ਪੈਣ ਦੇ ਉੱਤੇ ਧਾਰਮਿਕ ਦਾ ਜਿਹੜਾ ਸਹਾਰਾ ਲੈਂਦੇ ਨੇ, ਇਹ ਬਹੁਤ ਵੱਡੀ ਗਲਤ ਗੱਲ ਹੈ। ਐਦਾਂ ਨਹੀਂ ਹੋਣਾ ਚਾਹੀਦਾ। ਗੁਰਸਿੱਖੀ ਨੂੰ ਢਾਹ ਲਗਾਉਣ ਦੀਆਂ ਹਰਕਤਾਂ ਕਿਉਂ ਵਾਰ-ਵਾਰ ਕੀਤੀਆਂ ਜਾ ਰਹੀਆਂ ਨੇ? ਤਾਂ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਇਸ ਵੀਡੀਓ ਤੇ। ਤਾਂ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ, ਦੱਸਿਓ ਕਿ ਆਖਰ ਕੀ ਹੋਣਾ ਚਾਹੀਦਾ, ਕਿਉਂਕਿ ਅਸੀਂ ਵੀ ਕਮੈਂਟ ਪੜ੍ਹੇ ਨੇ ਤਾਂ ਲੋਕਾਂ ਦੀ ਜਿਹੜੀ ਕਿ ਵੱਖੋ ਵੱਖਰੀ ਜਿਹੜੀ ਰਾਏ ਸਾਹਮਣੇ ਆਈ ਹੈ। ਐਸਜੀਪੀਸੀ ਨੂੰ ਕਿਹਾ ਜਾ ਰਿਹਾ ਕਿ ਕਿਉਂ ਨਹੀਂ ਤੁਸੀਂ ਸਿੱਖ ਧਰਮ ਵੱਲ ਖਾਸ ਧਿਆਨ ਦੇ ਰਹੇ, ਅਤੇ ਹੋਰ ਵੀ ਲੋਕਾਂ ਵੱਲੋਂ ਵੱਖ-ਵੱਖ ਕਮੈਂਟ ਕੀਤੇ ਜਾ ਰਹੇ ਨੇ ਤੇ ਅਸੀਂ ਬਾਅਦ ਚੋਂ ਚਰਚਾ ਕਰਾਂਗੇ। ਨਜ਼ਰ ਮਾਰ ਲੈਂਦੇ ਹਾਂ ਇਸ ਵੀਡੀਓ ਤੇ।
ਆ ਬਾਈ, ਇੱਕ ਬੰਦਾ ਫੜਿਆ ਮੋਟਰ ਚੌਂਕ ਧੂਰਕੋਟ। ਧੂਰਕੋਟ ਵਾਲੇ ਕਿਹੜਾ ਕਿਹੜਾ ਜਾਣਦਾ? ਜਿਹੜੀ ਆ ਤਿੰਨ ਧੂਰਕੋਟਾਂ ਇਕੱਠੀਆਂ ਨੇ। ਆਹ ਦੇਖ ਲਓ, ਅੰਮ੍ਰਿਤ ਛਕਿਆ, ਸਿਰ ਤੋਂ ਰੋਡਾ। ਕਿਹੜਾ ਪਿੰਡ ਆ ਤੇਰਾ? ਕਿਹਦਾ ਮੁੰਡਾ? ਕਿਹਦਾ ਮੁੰਡਾ? ਕਿਹੜੀ ਧੂਰਕੋਟ ਆ? ਇੱਕ ਤਾਂ ਗੂੰ ਖਾਣੀ ਧੂਰਕੋਟ ਆ।
ਨਹੀਂ, ਫਰੀਦਕੋਟ।
ਕਿਹੜੀ? ਪੂਰੀ ਦੱਸ, ਕਿਹੜੀ ਧੂਰਕੋਟ ਆ? ਫਰੀਦਕੋਟ ਵਾਲੇ ਆ, ਦੇਖ ਲਓ ਤੁਹਾਡੇ, ਤੂੰ ਇੱਧਰ ਨੂੰ ਮੂੰਹ ਕਰ। ਆ ਫਰੀਦਕੋਟ ਧੂਰਕੋਟ ਦਾ ਮੋਟਰਸਾਈਕਲ ਚੋਰੀ ਕਰਦਾ ਤੇ ਸਮਝ ਲੈ, ਆਹ ਦੇਖ ਲਓ, ਅੰਮ੍ਰਿਤ ਸਾਹਿਬ ਛਕਿਆ, ਸ੍ਰੀ ਸਾਹਿਬ ਪਾਇਆ ਹੋਇਆ। ਆਪਣਾ ਕਿਹੜਾ ਏਰੀਆ ਇਹ?
ਮੁੱਲਾਪੁਰ ਜੀ।
ਆ ਮੁੱਲਾਪੁਰ ਕੋਲੇ ਫੜਿਆ।
ਮੋਗਿਓਂ ਚੱਕ ਕੇ ਲੈ ਕੇ ਆਇਆ ਮੋਟਰਸਾਈਕਲ।
ਐ ਕਰ, ਆਪਣੇ ਪਿਓ ਦਾ ਨਾਮ ਦੱਸ ਸਾਰਾ ਕੁਛ। ਜੇ ਝੂਠ ਬੋਲਿਆ ਮੈਂ ਮਿੰਟ ਲਾਉਣਾ ਪਤਾ ਕਰਨ ਨੂੰ, ਮੇਰੇ ਬੰਦੇ ਹੈਗੇ ਉੱਥੇ।
ਸੁਖਦੇਵ ਸਿੰਘ ਜੀ।
ਤੇਰੇ ਜੁੱਤੀ ਵੀ ਫੇਰਾਂਗੇ। ਪੂਰਾ ਐਡਰੈਸ ਦੱਸ, ਮੋਬਾਈਲ ਨੰਬਰ ਦੱਸ ਆਪਦਾ।
ਸੁਖਦੇਵ ਸਿੰਘ।
ਇਹਨੂੰ ਹੁਣ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ ਜੀ।
ਹੋਰ ਨੰਬਰ ਕੀ ਤੇਰਾ? ਮੋਬਾਈਲ ਨੰਬਰ ਕੀ ਆ?
9887।
ਆ ਜਾਣਦੇ ਹੋ ਧੂਰਕੋਟ ਵਾਲੇ, ਦੇਖ ਲਓ, ਤੁਹਾਡੇ ਪਿੰਡਾਂ ਦਾ ਹੀ ਆ, ਫਿਰ ਕਹਿਣ ਪੰਜਾਬੀ ਬੰਦੇ ਦੀ ਵੀਡੀਓ ਪਾਤੀ।
ਹੁਣ ਇਹਨੂੰ ਛੱਡਣ ਚੱਲੇ ਆ ਬਾਇੱਜ਼ਤ। ਸੇਵਾ ਸੁਵਾ ਤਾਂ ਨਹੀਂ ਕੀਤੀ ਨਹੀਂ, ਮੈਂ ਤਾਂ ਕਿਹਾ ਸੀ ਸੇਵਾ ਕਰ ਦਿੰਦੇ।
ਵੀਡੀਓ ਵੀ ਤੁਸੀਂ ਦੇਖ ਲਈ, ਪਰ ਇੱਥੇ ਦੇਖਿਆ ਜਾਵੇ ਕਿ ਅੱਜ ਕੱਲ੍ਹ ਲੋਕ, ਕਿਉਂਕਿ ਜਿਵੇਂ ਆਪਾਂ ਪਹਿਲਾਂ ਹਰ ਵਾਰ ਗੱਲ ਕਰਦੇ ਹੁੰਦੇ ਹਾਂ ਪਖੰਡਵਾਦ ਦੀ, ਤਾਂ ਪਖੰਡਵਾਦ 'ਚ ਵੀ ਕੀ ਹੋ ਰਿਹਾ, ਉਹ ਵੀ ਤਾਂ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਠੱਗ ਰਹੇ ਨੇ, ਲੋਕਾਂ ਤੋਂ ਪੈਸੇ ਬਟੋਰ ਰਹੇ। ਤਾਂ ਅਜਿਹੇ ਲੋਕ ਨਸ਼ੇ ਦੀ ਪੂਰਤੀ ਵਾਸਤੇ, ਬਹੁਤ ਘਟੀਆ ਹਰਕਤ ਹੈ, ਨਸ਼ੇ ਦੀ ਪੂਰਤੀ ਵਾਸਤੇ ਇਸ ਹੱਦ ਤੱਕ ਗਿਰਨਾ ਬੇਹੱਦ ਨਿੰਦਣਯੋਗ ਹੈ, ਕਿਉਂਕਿ ਤੁਸੀਂ ਸ਼੍ਰੀ ਸਾਹਿਬ ਦੀ ਜਿਹੜੀ ਬੇਅਦਬੀ ਕਰ ਰਹੇ ਹੋ, ਤੁਸੀਂ ਸਿਰ ਦੇ ਉੱਤੇ ਦਸਤਾਰ ਸਜਾ ਰਹੇ ਹੋ, ਆਪਣੇ ਆਪ ਨੂੰ ਸਿੱਖੀ ਰੂਪ ਵਾਲਾ ਦਿਖਾ ਰਹੇ ਹੋ, ਤੇ ਤੁਹਾਡੇ ਕੰਮ ਤਾਂ ਘੱਟੋ ਘੱਟ ਸਾਡੇ ਗੁਰੂਆਂ ਨੇ ਤਾਂ ਨਹੀਂ ਇਹ ਗੱਲ ਕਹੀ ਸੀ ਕਿ ਤੁਸੀਂ ਸ੍ਰੀ ਸਾਹਿਬ ਪਾ ਕੇ ਜਾਂ ਅੰਮ੍ਰਿਤ ਛਕ ਕੇ ਜਾਂ ਫਿਰ ਸਿੱਖ ਸਰਦਾਰ ਬਣ ਕੇ ਤੁਸੀਂ ਅਜਿਹੇ ਪੁੱਠੇ ਕੰਮ ਕਰੋ, ਤਾਂ ਕਿਉਂ ਸਿੱਖ ਧਰਮ ਨੂੰ ਢਾਹ ਲਗਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ? ਬਿਊਰੋ ਰਿਪੋਰਟ, ਛਣਕਾਟਾ ਨਿਊਜ਼।